ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਲਈ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਫਿਰੋਜ਼ਪੁਰ ਜ਼ਿਲ੍ਹੇ ਦਾ ਪਿੰਡ ਆ ਸੰਤੂ ਵਾਲਾ, ਜੀਰੇ ਦੇ ਬਿਲਕੁਲ ਨਜ਼ਦੀਕ ਆ ਮਿੱਤਰੋ। ਜੀਰੇ ਤੋਂ ਮੱਲਾਂ ਵਾਲੇ ਪਾਸੇ ਨੂੰ ਸੱਤ ਅੱਠ ਕਿਲੋਮੀਟਰ ਦੀ ਦੂਰੀ ਤੈਅ ਕਰਨ ਤੋਂ ਬਾਅਦ ਪਿੰਡ ਆਉਂਦਾ ਵਾ ਸੰਤੂ ਵਾਲਾ। ਸੰਤੂ ਵਾਲੇ ਪਿੰਡ ਦੇ ਵਿੱਚ ਅੱਜ ਉਹ ਬ੍ਰਾਂਡ ਦਿਖਾਉਣ ਲੱਗਾ ਮਿੱਤਰੋ ਜਿਹੜਾ ਕਦੇ ਕਦੇ ਮਿਲਦਾ, ਸਾਲ ਛੇ ਮਹੀਨਿਆਂ ਦੇ ਵਿੱਚ ਇੱਕ ਦੋ ਵੀਡੀਓ ਇਹ ਬ੍ਰਾਂਡ ਦੀਆਂ ਆਉਂਦੀਆਂ। ਥਾਰਪਾਰਕਰ ਨਸਲ ਦੀ ਵੈੜ ਦਿਖਾਉਣ ਲੱਗਾ ਤੁਹਾਨੂੰ ਵੀਰੇ। ਸਾਹੀਵਾਲ ਵੀ ਤੁਹਾਨੂੰ ਵੱਧ ਮਿਲ ਜੂਗੀ, ਗਰਲੈਂਡੋ ਵੀ ਮਿਲ ਜੂਗੀ ਮਿੱਤਰੋ ਤੁਹਾਨੂੰ ਵੱਧ, ਜਰਸੀ ਵੀ ਵੱਧ ਮਿਲ ਜੂਗੀ ਤੁਹਾਨੂੰ, ਥਾ ਦੂਜੀ ਗੇਅਰ ਵੀ ਵਾਧੂ ਮਿਲ ਜੂਗੀ, ਪਰ ਥਾਰਪਾਰਕਰ ਨਸਲ ਤੇ ਬਹੁਤ ਘੱਟ ਕੰਮ ਹੋ ਰਿਹਾ। ਇਸ ਕਰਕੇ ਇਸ ਜਿਸ ਭਰਾ ਦੇ ਕੋਲੇ ਆਪਾਂ ਆਏ ਆ, ਬਹੁਤ ਚੰਗੀ ਥਾਰਪਾਰਕਰ ਨਸਲ ਦੀ ਗਾਂ ਦਿਖਾਉਣ ਲੱਗੇ ਆ। ਕਿੰਨਵਾਂ ਸੂਆ, ਕਿੰਨਾ ਕੁ ਦੁੱਧ ਚੋਇਆ, ਕਿਹੜੇ ਕਰ ਲੈਂਦੇ ਆ। ਵੀਰੇ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਵੀਰ ਜੀ। ਵਧੀਆ ਬਾਈ ਵਧੀਆ।
ਸਿਹਤਾਂ ਦੇ ਪਰਿਵਾਰ?
ਹਾਂਜੀ ਵਧੀਆ ਵੀਰ ਜੀ, ਆਪਣੇ ਸੁਣਾਓ।
ਚਲੋ ਸ਼ੁਕਰ ਹੈ। ਅੱਛਾ ਨਾਮ ਦੱਸ ਦੀ ਵੀਰੇ ਆਪਣਾ।
ਰਘੂਵੰਸ਼ ਸਿੰਘ।
ਤੇ ਆਪਣਾ ਵੀਰੇ ਪ੍ਰਭ ਗਿੱਲ ਦੇ ਨਾਂ ਤੇ ਲੋਕੇਸ਼ਨ ਆਊਗੀ ਨਾ?
ਹਾਂਜੀ, ਪ੍ਰਭ ਗਿੱਲ ਦੇ ਨਾਮ ਤੇ ਲੋਕੇਸ਼ਨ ਆ ਸੰਤੂ ਵਾਲੇ ਪਿੰਡ।
ਤੇ ਘਰ ਆਪਣਾ ਕਿਹੜੀ ਸੜਕ ਤੇ ਰਹਿ ਗਿਆ?
ਇਹ ਸੰਤੂ ਵਾਲੇ ਤੋਂ ਚੱਬਾ ਵਾਲੀ ਸੜਕ ਆਈ।
ਚੱਬੇ ਵਾਲੀ ਸੜਕ ਤੇ।
ਹਾਂਜੀ, ਚੱਬੇ ਵਾਲਾ ਰੋਡ ਆ, ਖੇਤਾਂ 'ਚ ਘਰ ਆ।
ਠੀਕ ਹੈ ਵੀਰੇ। ਅੱਛਾ ਅੱਜ ਆਪਾਂ ਇੱਕ ਵੈੜ ਵੇਚਣੀ ਹੈ ਹਨਾ ਬਾਈ, ਇਹ ਕਿਹੜੇ ਮਤਲਬ ਸੀਮਨ ਦਾ ਪਤਾ ਕੁਝ ਕਿ ਨਹੀਂ?
ਹਾਂਜੀ। ਨਹੀਂ ਵੀਰ ਜੀ, ਸੀਮਨ ਦਾ ਨਹੀਂ ਪਤਾ ਕਿਹੜਾ ਲਵਾਇਆ ਜਾਂ ਲਵਾਏ ਦਾ ਵੀ ਨਹੀਂ ਪਤਾ, ਲਵਾ ਤਾਂ ਇੱਥੇ।
ਠੀਕ ਹੈ ਵੀਰੇ। ਕਿੰਨਵਾਂ ਸੂਆ ਸੂਰੀ ਆ ਵੱਡੇ ਬਾਈ? ਕਿੰਨਵਾਂ ਸੂਆ ਸੁੰਦੀ ਇਹ?
ਇਹ ਤੀਜਾ ਸੂਆ ਸੁਣੀ ਆਪਣੇ ਕੋਲ ਹੀ ਆ।
ਠੀਕ ਹੈ ਵੀਰੇ, ਵੇਖਣ ਨੂੰ ਨਹੀਂ ਲੱਗਦੀ ਨਾ, ਅਗਲਾ ਭਾਈ ਪਹਿਲੇ ਦੂਜੇ ਕਹਿ ਦੇ।
ਹਾਂ, ਪਹਿਲੇ ਸੂਏ ਕਹਿ ਦੇਵੇ ਭੌਂਦੀ ਕੋਈ, ਵੇਖਣ ਨੂੰ ਬਿਲਕੁਲ ਨਹੀਂ ਪਤਾ ਲੱਗਦਾ।
ਹਾਂ ਅੱਛਾ ਠੀਕ ਹੈ, ਥਾਰਪਾਰਕਰ ਦਾ ਹੀ ਭਰਿਆ ਹੋਇਆ।
ਹਾਂ, ਥਾਰਪਾਰਕਰ ਦਾ ਇੱਕ ਟੀਕਾ ਤੇ ਅਗਲੇ ਦਿਨ ਸਾਹੀਵਾਲ ਦਾ ਭਰਿਆ ਸੀਗਾ।
ਠੀਕ ਹੈ ਵੱਡੇ ਬਾਈ, ਦੋ ਟੀਕੇ ਭਰੇ ਹੋਏ ਆ।
ਹਾਂਜੀ, ਦੋ ਭਰੇ ਸੀਗੇ।
ਤੇ ਦੇ ਦੁੱਧ ਕਿੰਨਾ ਦੇ ਦਿੰਦੀ ਹੈ ਬਾਈ ਇਹ?
ਇਹ ਚੌਦਾਂ ਲੀਟਰ ਦੁੱਧ ਦਿੱਤਾ ਸੀ ਬਈ ਇਹਨੇ ਦੂਜੇ ਸੂਏ।
ਪਿਛਲੇ ਸੌ ਚੌਦਾਂ ਲੀਟਰ ਦੁੱਧ ਦਿੱਤਾ।
ਹਾਂਜੀ।
ਜੇ ਕੋਈ ਮਤਲਬ ਘਰੇ ਰੱਖਣ ਵਾਲਾ ਭਰਾ ਲੈ ਜਾਵੇ, ਗਰਮ ਤਾਂ ਨਹੀਂ ਨਿਕਲਦੀ?
ਨਹੀਂ ਨਹੀਂ, ਬਹੁਤ ਬਹੁਤ ਠੰਡੀ ਗਾਂ ਵੀਰ ਜੀ।
ਠੀਕ ਹੈ ਵੱਡੇ ਬਾਈ, ਵਸੀਲ ਆ, ਘਰੇ ਚੋਂਦਾ ਰਿਹਾ ਕਰ ਤੂੰ ਦੋ ਸੌ ਚੋਈ ਆ, ਜੇ ਗਰਮ ਹੁੰਦੀ ਤਾਂ ਤੂੰ ਕੱਢ ਦੇਣੀ ਦੂਜੇ ਸੂਏ।
ਹਾਂਜੀ ਹਾਂਜੀ। ਨਹੀਂ ਨਹੀਂ, ਇਹ ਤਾਂ ਠੰਡੀ ਬਹੁਤ ਆ, ਜਿਵੇਂ ਆ ਤਲ- ਤਲਿਆਰਾ ਵੀ ਨਹੀਂ ਪਾਇਆ, ਜਿਵੇਂ ਮਰਜ਼ੀ ਆ, ਪੁੱਠੇ ਬੰਨੇ ਹੁਣ ਗਲਤ ਸਾਈਡ ਬੈਠਾ ਲੈ ਥਾਂ, ਜਿਵੇਂ ਮਰਜ਼ੀ ਆ।
ਹੂੰ ਵਾਕਈ ਸਹੀ ਗੱਲ ਆ ਬਾਈ ਹਨਾ, ਝੂਟੀ ਜਾ ਭਾਵਾਂ ਦੀ ਨਾਲ ਹਨਾ।
ਹਾਂਜੀ, ਬਹੁਤ ਠੰਡੀ ਗਾਂ। ਹਾਂਜੀ ਹਾਂਜੀ।
ਹੂੰ ਕਿੰਨੇ ਦੀ ਦੇ ਦਈਏ ਵੀਰੇ?
ਇਹ ਵੀਰ ਜੀ ਪਚਵੰਜਾ ਹਜ਼ਾਰ ਦੀ
ਮਾਣ ਤਾਣ ਥੋੜਾ ਬਹੁਤਾ।
ਕਰ ਦਿਆਂਗੇ ਜੀ।
ਅੱਛਾ ਨੰਬਰ ਕਿਹੜੇ ਤੇ ਗੱਲਬਾਤ ਕਰਾਂਗੇ ਵੱਡੇ ਬਾਈ ਆਪਾਂ?
ਅਠਾਨਵੇਂ ਸੱਤ ਪੈਂਹਠ ਉਣੰਜਾ ਨੌ ਸੌ ਤੇਈ।
ਜੀ ਇੱਕ ਵਾਰੀ ਹੋਰ ਬੋਲ ਦਈਏ ਜੀ।
ਅਠਾਨਵੇਂ ਸੱਤ ਪੈਂਹਠ ਉਣੰਜਾ ਨੌ ਸੌ ਤੇਈ।
ਜੀ ਠੀਕ ਹੈ। ਅੱਛਾ ਜੇ ਤੋਰ ਦਈਏ ਤਾਂ ਡਰੂਗੀ ਥੋੜਾ ਜਿਹਾ?
ਇਹ ਥੋੜਾ ਉਪਰਾ ਕਰੂਗੀ, ਤੁਹਾਡਾ ਡਰ ਜਾਣੀ ਇਹ।
ਠੀਕ ਹੈ, ਦੇਖੋ ਕਿਹੜਾ ਤੁਰਦੀ ਤੁਸੀਂ ਕਰਮਾਂ ਵਾਲੀ। ਹੂੰ ਬਣਦੇ ਵੀਰੇ ਨੂੰ ਬਹੁਤ ਸੋਹਣੀ ਵੈੜ ਆ ਬਾਈ, ਚੀਜ਼ ਲੈ ਕੇ ਦੇਣ ਲੱਗਾ। ਭਾਅ ਵੀ ਬਾਈ ਬਿਲਕੁਲ ਜਾਇਜ਼ ਆ, ਹੋਰ ਕਿਤੇ ਹੁੰਦੀ ਤਾਂ ਸੱਤਰ ਪਝੱਤਰ ਅੱਸੀ ਮੁੱਲ ਹੋਣਾ ਸੀ, ਪਰ ਬਾਈ ਵੈੜ ਪਝੱਤਰ ਅੱਸੀ ਵਾਲੀ ਹੋਈ ਆ, ਪਰ ਅੱਜ ਤੁਹਾਨੂੰ ਸਿਰਫ ਪਚਵੰਜਾ ਹਜ਼ਾਰ ਦੇ ਵਿੱਚੋਂ ਮਾਣ ਤਾਣ ਨਾਲ ਮਿਲ ਜਾਣੀ। ਫਿਰ ਠੰਡੀ ਸੀਲ, ਚੌਦਾਂ ਲੀਟਰ ਦੁੱਧ ਦਿੱਤਾ ਹੋਇਆ। ਜਿਹੜੇ ਭਰਾ ਨੇ ਬਾਈ ਮੱਝ ਲੈਣੀ ਆ, ਮੇਰੇ ਹਿਸਾਬ ਦੇ ਨਾਲ ਮੱਝ ਕੈਂਸਲ ਕਰਕੇ ਜੇ ਵੈੜ ਲੈ ਲੈਣਾ ਕਿਤੇ ਆ ਤੇ ਯਾਦਗਾਰੀ ਚੀਜ਼ ਵੇਖੋ ਬਾਈ।
ਹਾਂਜੀ ਹਾਂਜੀ, ਭਲਾਂ ਦੀ ਜਿੱਧਰ ਦੀ ਮਰਜ਼ੀ ਬੈਠ ਜਾਓ, ਦੋ ਜਾਣੇ ਬਹਿ ਕੇ ਚੋਲੂ, ਦੋ ਜਾਣੇ ਬੈਠ ਜਾਓ ਭਲਾ, ਕੋਈ ਚੱਕਰ ਨਹੀਂ।
ਹੂੰ ਵੇਖੋ ਬਾਈ ਕਰਾਂ ਦੀ।
ਹਾਂਜੀ ਹਾਂਜੀ। ਆ ਤਲਿਆਰਾ ਰੱਸਾ ਪਾਉਣ ਦੀ ਵੀ ਨਹੀਂ ਲੋੜ, ਭਲਾ ਉੱਦਾਂ ਹੀ ਬੈਠ ਜਾਓ।
ਹੂੰ ਸਹੀ ਗੱਲ ਆ ਬਾਈ, ਬਹੁਤ ਠੰਡੀ ਆ ਯਾਰ, ਸਵਾਦ ਵਾਲੀ ਗੱਲ ਆ ਯਾਰ।
ਹਾਂਜੀ ਹਾਂਜੀ ਹਾਂਜੀ।
ਦਿਨ ਕਿੰਨੇ ਪਏ ਆ ਹਜੇ ਇਹਦੇ?
ਦਿਨ ਇਹਦੇ ਨੌਂ ਮਹੀਨੇ ਸੱਤ ਕੁ ਦਿਨ ਹੋ ਗਏ ਅੱਜ ਟੀਕਾ ਭਰੇ ਨੂੰ।
ਮਤਲਬ ਪੰਜ ਚਾਰ ਦਿਨ ਤਾਂ ਲੈ ਜੂ ਹਜੇ।
ਵੇਖੋ ਲੈ ਜੂਗੀ, ਹੋ ਸਕਦਾ ਇੱਕ ਦੋ ਦਿਨਾਂ ਤੱਕ ਸੂਈ ਪਵੇ।
ਹੂੰ ਸਹੀ ਮਿੱਤਰੋ, ਬਹੁਤ ਸੋਹਣੀ ਵੈੜ ਆ ਬਾਈ ਪ੍ਰਭ ਗਿੱਲ ਦੇ ਕੋਲੇ, ਜਿਹੜੀ ਤ- ਚੋ- ਸੰਤੂ ਵਾਲੇ ਤੋਂ ਜਾਂਦੀ ਚੱਬੇ ਵਾਲੇ ਨੂੰ ਸੜਕ, ਉਹ ਸੜਕ ਦੇ ਉੱਤੇ ਪ੍ਰਭ ਗਿੱਲ ਦੇ ਨਾਂ ਤੇ ਲੋਕੇਸ਼ਨ ਲਾ ਕੇ ਬਾਈ ਦੇ ਘਰੇ ਆ ਜਾਓ। ਵੀਡੀਓ ਵੇਖਣ ਲਈ ਧੰਨਵਾਦ।